ਬਲਦੇਵ ਸਿੰਘ ਹਰ ਕੀ ਗੱਲ ਹੋਈ ਹੈ ਜੀ ਇੱਥੇ ਗੋਲੀ ਚੱਲੀ ਆ ਕਿ ਇੱਥੇ ਗੋਲੀ ਪਹਿਲੀ ਵਾਰ ਨਹੀਂ ਚੱਲੀ 4 ਦਿਨ ਪਹਿਲਾਂ ਵੀ ਚੱਲੀ ਆ ਕਿ ਇੱਕ ਖੇਡ ਬਣ ਗਈ ਆ ਮਲੀਆਂ ਦੇ ਵਿੱਚ ਕਿ ਜਦੋਂ ਵੀ ਦੇਖੂਗੇ ਕੁਝ ਵੀ ਕਰੂਗੇ ਤੇ ਕੋਹ ਨਾ ਕੋਹ ਤੁਹਾਨੂੰ ਗੋਲੀ ਦੀ ਆਵਾਜ਼ ਆਉਂਦੀ ਹੈ ਇੱਥੇ ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਥੇ ਕਾਬੂ ਕਿਉਂ ਨਹੀਂ ਪੈਂਦਿਆ ਕੀ ਗੱਲ ਆ ਕਿ ਇਸ ਪਿੰਡ ਦੇ ਉੱਤੇ ਕੰਟਰੋਲ ਨਹੀਂ ਹੋ ਸਕਦਾ ਪੰਜ ਚਾਰ ਦਿਨ ਉਹ ਚੌਂਕ ਦੇ ਵਿੱਚ ਚੱਲ ਰਹੀ ਆ ਹੁਣ ਜਿਹੜੀ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ ਕੋਈ ਪਤਾ ਲੱਗਾ ਕੀ ਕੰਨ ਆ ਕੀ ਆ ਕਿੰਨੇ ਬੰਦੇ ਆਏ ਸੀ ਦੋ ਬੰਦੇ ਵੀਡੀਓ ਦੇਖਿੰਦੇ ਆ ਦੋ ਦਿਨ ਪਹਿਲਾਂ ਤਿੰਨ ਦਿਨ ਪਹਿਲਾਂ ਗੋਲੀ ਚੱਲੀ ਆ ਸਪੈਂਸਿਸ ਦੇ ਕੋਲ ਉਹਦੇ ਵਿੱਚ ਵੀ ਵਾਰ-ਵਾਰ ਬੰਦਾ ਬਚ ਗਿਆ ਆ ਪਰ ਇਹ ਗੱਲ ਇਹ ਢੀ ਚੰਗੀ ਨਹੀਂ ਆ ਕਿ ਜਿਹੜੀ ਕਿ ਰੋਜ਼ ਗੋਲੀ ਚੱਲੇ ਇਹ ਪਿੰਡ ਦੇ ਵਿੱਚ ਪ੍ਰਸ਼ਾਸਨ ਕੀ ਕੰਡਿਆ ਵਾ ਉਹ ਕਿੱਥੇ ਬੈਠਾ ਵਾ ਉਹ ਤਨ ਖਾਵਾ ਨਹੀਂ ਲੈਣ ਡਿਆ ਮੇਰਾ ਨਾਂ ਜੀ ਇੰਦਰਜੀਤ ਸਿੰਘ ਮੱਲੀ ਹਾਂਜੀ ਅੱਜ ਜਿਹੜੀ ਇੱਥੇ ਗੋਲੀ ਚੱਲੀ ਮੈਡੀਕਲ ਸਟੋਰ ਤੇ ਕੀ ਗੱਲ ਹੋਈ ਹੈ ਇਹ ਜੀ ਸਾਡਾ ਭਤੀਜਾ ਵਾ ਉਹਦਾ ਗਾੜੀ ਬੇਟਾ ਵਾ ਪੋਤਰਾ ਸਾਡਾ ਉਹਨੇ ਮੈਡੀਕਲ ਸਟੋਰ ਇੱਥੇ ਪਾਇਆ ਤੇ ਉਹ ਦੁਪਹਿਰ ਨੂੰ ਅਚੰਚੇਤ ਬੈਠੇ ਸੀਗੇ ਉਹਦੇ ਫਾਦਰ ਸਾਹਿਬ ਜਸਵੀਰ ਸਿੰਘ ਦੀ ਨਿਹਾਲ ਸਿੰਘ ਉਹ ਦੋ ਅਣਪਛਾਤੇ ਵਿਅਕਤੀ ਆਏ ਉਹਨਾਂ ਦੇ ਮੂੰਹ ਸਿਰ ਵੱਧੇ ਸੀ ਉਹਨਾਂ ਨੇ ਆਣ ਕੇ ਗੋਲੀਆਂ ਚਲਾਤੀਆਂ ਸਿੱਧੀਆਂ ਜੋ ਕਿ ਸਾਡੀ ਉਹ ਚੰਗੀ ਕਿਸਮਤ ਈ ਪਰਮੇਸ਼ਰ ਜਾਣਦਾ ਵੀ ਜਿਹੜਾ ਉਹ ਸਾਈਡ ਤੇ ਡਿੱਗ ਪਿਆ ਗੋਲੀ ਲੱਗਣ ਤੋਂ ਬਗੈਰ ਹੀ ਉਹ ਗੋਲੀ ਤੋਂ ਬਚ ਗਏ ਬਾਕੀ ਉਹਨਾਂ ਨੇ ਸਾਡਾ ਬੜਾ ਤੜਾ ਨੁਸਾਨ ਕਰਦਾ ਸੀ ਤੇ ਸਾਡੀ ਕੋ ਰੰਜਿਸ਼ ਨਹੀਂ ਕੇ ਤੇ ਨਾਲ ਹੀ ਨਾ ਪਿੰਡ ਚ ਨਾ ਇਲਾਕੇ ਦੇ ਵਿੱਚ ਤੇ ਕੋ ਬੱਚਿਆਂ ਬੱਚਿਆਂ ਦੀ ਆ ਜਦੋਂ ਕਦੇ ਸਕੂਲ ਟਾਈਮ ਦੇ ਪੁਰਾਣਾ ਕੋਈ ਹੋਊਗਾ ਇਹਨਾਂ ਦਾ ਡਿਸਕਿਊਟ ਉਹਦੇ ਵਿੱਚ ਸਾਨੂੰ ਨਹੀਂ ਪਤਾ ਪਰ ਸਾਡੀ ਕੇ ਨੂੰ ਦੁਸ਼ਮਣ ਹੀ ਨਹੀਂ ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਦੀ 4 ਗੋਲੀਆਂ ਚੱਲੀਆਂ ਜੀ ਕਿੰਨੀਆਂ ਬਰਾਮਦ ਕਿੰਨੀਆਂ ਬਰਾਮਦ ਕੀਤੇ ਤਿੰਨ ਹੀ ਜਾਣੀ ਬਰਾਮਦ ਹੋਈਆਂ ਤਿੰਨ ਦਾ ਇੱਕ ਬੈਕ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜੀ ਪੁਲਸ ਨੇ ਸਾਡੀ ਪੂਰੀ ਹੈਲਪ ਕੀਤੀ ਆ ਪੂਰੀ ਮਦਦ ਕੀਤੀ ਆ ਪੁਲਸ ਮੌਕੇ ਤੇ ਆਈ ਆ 15 ਮਿੰਟਾਂ ਬਾਅਦ ਮੰਗ ਕਰਦੇ ਆ ਮੰਗ ਸਾਨੂੰ ਇਨਸਾਫ ਚਾਹੀਦਾ ਜੀ ਸਾਨੂੰ ਤੋਂ 24 ਘੰਟੇ ਦਾ ਖਤਰਾ ਪੈ ਗਿਆ 24 ਘੰਟੇ ਹੀ ਸਾਨੂੰ ਜਿੰਨਾ ਸਾਡਾ ਪਰਿਵਾਰ ਆ ਇੱਕ ਖਤਰੇ ਦੇ ਵਿੱਚ ਆ ਅਸੀਂ ਡਿਪਾਰਟਮੈਂਟ ਕੋ ਮੰਗਦੇ ਆ ਵੀ ਸਾਡਾ ਹੈਲਪ ਅਤੇ ਸਾਡੀ ਸੁਰੱਖਿਆ ਜਿਹੜੀ ਉਹ ਜਕੀ ਨਹੀਂ ਬਣਾਈ ਜਾਵੇ ਅਨੇ ਕਿਨੋਂ ਆਪਾਂ ਉਹਨੇ ਨਾਲ ਸਵੇਰੇ ਗੋリエ ਚਲੇ ਕੀ ਕਰਨੇ ਕੀ ਗੋリエ ਚਲੀ ਗੋਲੀਆਂ ਲਾਉਣ ਨਦੀਪ ਤਾਂ ਮੈਨੂੰ ਮੈਂ ਤੇ ਅੰਦਰ ਬੈਠਾ ਤੇ ਅੰਦਰ ਬੈਠੇ ਬਸ ਉਹ ਆਏ ਆ ਕਿਤੇ ਉਹਨਾਂ ਗੋਲੀਆਂ ਚਲਾਉਂਦੇ ਆ ਤੇ ਮੈਂ ਬਾਹਰ ਵੇਖਿਆ ਤੇ ਉਹ ਭੱਜ ਗਏ ਮੋਟਰਸਾਈਕਲ ਤੇ ਕਿੰਨੇ ਜਣੇ ਸੀ ਦੋ ਜਣੇ ਕੋਈ ਪੁਰਾਣੀ ਰੰਜਿਸ਼ ਨਹੀਂ ਆਇਆ ਹੋਏ ਬੁੜਿਆ ਮੜਿਆ ਦਾ ਹੀ ਹੈ ਕਿਹੜਾ ਛੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਪੋਸਟਾਂ ਬਾਸਟਾਂ ਪਾਉਂਦੇ ਨਗਰ ਕੌਂ ਕੌਣ ਮੁੰਡੇ ਵਾਰਾ ਨੂੰ ਪਤਾ ਹੈ ਇਹਨਾਂ ਨੂੰ ਪੁੱਤਰ ਮੇਰਾ ਉਹ ਨਹੀਂ ਉਹਦਾ ਨਹੀਂ ਕੋਈ ਇਹ ਪੁਲਿਸ ਨੂੰ ਇਹ ਇਤਲਾਹ ਜੀ ਦੇ ਪੁਲਿਸ ਨੂੰ ਇਤਲਾਹ ਦਿੱਤੀ ਇਹਦੇ ਬਾਰੇ ਹਾਂਜੀ ਬਰखास्त ਕੀਤੀ ਹੈ ਕਾਰਵਾਈ ਪੁਲਿਸ ਵਾਲੇ ਬਿਆਨ ਸਾਡੇ ਲੈ ਲਏ ਆ ਇਸ ਲਈ ਉਹਨਾਂ ਦੇ ਕੋਲ ਕਾਹਦੀ ਦੁਕਾਨ ਕਰਦੇ ਤੁਸੀਂ ਮੈਡੀਕਲ ਸਟੋਰ ਮੈਡੀਕਲ ਕਿਹੜੀ ਜਗ੍ਹਾ ਜੀ ਆਹ ਵੇਖੋ ਇੱਥੇ ਪਿੰਡ ਮੱਲੀਆਂ ਪਿੰਡ ਮੱਲੀਆਂ ਕੀ ਮੰਗ ਚ ਕਰਦੇ ਸਰ ਜੀ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਅਸੀਂ ਮਨ ਕਰਦੇ ਐਸਾ ਜਿਹੜੀ ਮੱਲੀਆਂ ਪਿੰਡ ਵਿੱਚ ਬੁੜੀ ਚੱਲੀ ਹੈ ਕੀ ਕਰੀਏ ਸਾਨੂੰ ਪੌਣੇ ਦੇ 2 ਵਜੇ ਇਹਦੀ ਸੂਚਨਾ ਮਿਲੀ ਸੀਗੀ ਤੇ ਮੱਲੀਆਂ ਪਿੰਡ ਦੇ ਵਿੱਚ ਫਾਇਰ ਹੋਇਆ ਵਾ ਅਸੀਂ ਤੁਰੰਤ ਮੌਕੇ ਤੇ ਵਿਦਨ નો ਟਾਈਮ ਪਹੁੰਚੇ ਆ ਪਹੁੰਚ ਕੇ ਤਸਦੀਕ ਕੀਤੀ ਆ ਸੀਸੀਟੀਵੀ ਦੇ ਆਧਾਰ ਤੇ ਵੀ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ ਉਹਨਾਂ ਦਾ ਲੜਕਾ ਵਾ ਸਨਮ ਪ੍ਰੀਤ ਸਿੰਘ ਉਮਰ ਉਦੀ ਹੈਗੀ 24-25 ਸਾਲ ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡੇਆਲੇ ਦੇ ਅਜੇ ਬਿਰਕ ਨਾਮ ਦਾ ਮੁੰਡਾ ਵਾ ਜਿਹਦੇ ਨਾਲ ਟਕਰਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ-ਮੁੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜੇ ਦਿਨ ਦੋ ਤਿੰਨ ਦਿਨ ਪਹਿਲਾਂ ਉਹਨਾਂ ਮੋਦਵਾਰ ਬਯਕਤੀਆਂ ਨੇ ਵਿੱਚ ਪਾ ਕੇ ਤੇ ਇਹਨਾਂ ਨੂੰ ਹਟ ਹਟਾ ਕਰਾ ਦਿੱਤਾ ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਤਕਰਾਰਬਾਜ਼ੀ ਚੱਲ ਰਹੀ ਸੀਗੀ ਅੱਜ ਉਹਨੇ ਉਹਨੂੰ ਮੈਸੇਜ ਕੀਤਾ ਵੀ ਤੂੰ ਚੰਗੀ ਨਹੀਂ ਕੀਤੀ ਤੇ ਜਿਹੜਾ ਸਨਮਪ੍ਰੀਤ ਹੈ ਉਹਨੇ ਉਹਨੂੰ ਕਹਿਤਾ ਵੀ ਯਾਰ ਮੈਂ ਠੀਕ ਨਹੀਂ ਆ ਮੈਂ ਬੈੱਡ ਤੇ ਆ ਮੇਰੇ ਸੱਟ ਲੱਗੀ ਆ ਤੂੰ ਜੋ ਕਰਨਾ ਮੈਨੂੰ ਠੀਕ ਹੋ ਲੰਦੇ ਵੇਖ ਲਈ ਮੇਰ ਤਾਂ ਇਸੇ ਗੱਲ ਤੋਂ ਗੁੱਸੇ 'ਚ ਆ ਕੇ ਤੇ ਉਹਨੇ ਅੱਜ ਉਹਨਾਂ ਦੇ ਬੋਹੜ ਗਾੜੀ ਜਿਹੜੇ ਅਫેર ਕੀਤੇ ਆ ਤੇ ਅਸੀਂ ਪਰਿਵਾਰ ਨੂੰ ਬੁਲਾਇਆ ਵਾ ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਤੇ ਗ੍ਰਿਫਤਾਰ ਕਰਕੇ ਤੇ ਮੁਕਦਮੇ ਦੀ ਤਫਤੀਸ਼ ਮੁਕੰਮਲ ਕਰਕੇ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਰਿਪੋਰਟ ਪੇਸ਼ ਕੀਤੀ ਜਾਵੇਗੀ ਲੱਗਦਾ ਹੈ ਕਿੰਨੇ ਰਾਉਂਡ ਚੱਲੇ ਕਿੰਨੇ ਫਾਇਰ ਹੋਏ ਤਿੰਨ ਫਾਇਰ ਹੋਇਆ ਜੀ ਤਾਂ ਲੱਗਤਾਂ ਲੀਆਂ ਕਿ ਬੱਚਾਂ ਨੂੰ ਜਿਆਦਾ ਫੁੱਲ ਮਿਲਦੀ ਜਾ ਰਹੀ ਹੈ ਜਿਆਦਾ ਬਿਲਕੁਲ ਤੁਹਾਡੀ ਗੱਲ ਬਹੁਤ ਜਿਆਦਾ ਤੁਸੀਂ ਵੈਲਿਡ ਗੱਲ ਕੀਤੀ ਆ ਬਹੁਤ ਜਿਆਦਾ ਵੈਲਿਡ ਗੱਲ ਕੀਤੀ ਤੁਸੀਂ ਬੱਚਿਆਂ ਦੇ ਉੱਪਰ ਮਾਪਿਓ ਦਾ ਕੰਟਰੋਲ ਜਿਹੜਾ ਨਾ ਖਤਮ ਹੁੰਦਾ ਜਾ ਰਿਹਾ ਵਾ ਦੇਖੋ ਇਹ ਅੱਜ ਇਹ ਇਨਸੀਡੈਂਟ ਜਿਹੜਾ ਵਾ ਬਚਾਅ ਹੋ ਗਿਆ ਵਾ ਜੇ ਬਾਹਰ ਲੜ ਪੈਂਦੇ ਬੱਚੇ ਤੇ ਫਿਰ ਇਹ ਕਿੰਨੇ ਬੱਚੇ ਕਿੰਨਾਂ ਦਾ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ ਕਿਸੇ ਤੇ ਗੋਲੀ ਵੀ ਲੱਗ ਸਕਦੀ ਸੀ ਕੋਈ ਮਰ ਵੀ ਸਕਦਾ ਸੀ ਕੋਈ ਇੰਜਰਡ ਹੋ ਸਕਦਾ ਸੀ ਅੱਜ ਕੱਲ ਏਕ-ਏਕ ਬੱਚਾ ਲੋਕਾਂ ਦਾ ਲੋਕੀ ਉਹਨੂੰ ਵੀ ਕੰਟਰੋਲ ਕਰਨ ਤੋਂ ਅਸਮਰੱਥ ਹੋ ਗਏ ਆ ਪਤਾ ਨਹੀਂ ਅ ਕਿਉਂ ਬੱਚਿਆਂ ਨੂੰ ਇੰਨੀ ਇਹਨਾਂ ਨੇ ਖੁੱਲ ਦੇ ਦਿੱਤੀ ਆ ਕਿ ਤੁਸੀਂ ਜਿੱਦਰ ਮਰਜ਼ੀ ਜਾਓ ਆਓ ਲਾਇਸੈਂਸੀ ਵੈਪਨ ਜਿਹੜੇ ਖੋਲ ਮਿਲੇ ਉਹ ਲਾਇਸੈਂਸੀ ਵੈਪਨ ਤੇ ਮਿਲੇ ਆ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਜਿਹੜਾ ਲਾਇਸੈਂਸੀ ਵੈਪਨ ਲੈ ਕੇ ਪੇਰੈਂਟਸ ਦਾ ਲਾਇਸੈਂਸੀ ਵੈਪਨ ਲੈ ਕੇ ਬੱਚੇ ਤੇ ਕੀ ਕਰਦੇ ਫਿਰਦੇ ਹੋ ਉਸ ਲਈ ਇਹ ਜਿਹੜਾ ਤੇ ਹਰਾਂ ਤੇ ਕਿਸੇ ਸਮਾਪਵਨ ਨਹੀਂ ਲੱਗਣੀ ਚਾਹੀਦੀ ਜਿੱਦਾਂ ਕਿ ਇਹਨਾਂ ਦੇ ਆਪਣੇ ਕੰਟਰੋਲ 'ਚ ਅਧਾਰ ਨਹੀਂ ਰੱਖਦੇ ਕਿ ਬੱਚਿਆਂ ਦੇ ਹੱਥਾਂ ਵਿੱਚ ਲੈ ਕੇ ਘੁੰਮਦੇ ਫਿਰਦੇ ਜਾਣੇ ਬਿਲਕੁਲ ਇਹ ਅਸੀਂ ਹੁਣ ਆਫਟਰ ਰਜਿਸਟ੍ਰੇਸ਼ਨ ਜਿਹੜੀ ਜਦੋਂ ਤਫ਼ਤੀਸ਼ ਕਰਾਂਗੇ ਪੂਰੀ ਢੰਗਾਈ ਨਾਲ ਤਫ਼ਤੀਸ਼ ਕਰਕੇ ਤੇ ਜਿਹੜਾ ਇਹ ਲਾਇਸੈਂਸੀ ਵਾਪਨਾ ਇਹਨੂੰ ਵੀ ਚੈੱਕ ਕਰਾਉਣ ਤੋਂ ਬਾਅਦ ਇਹਦਾ ਜਿਹੜਾ ਹਗਾਵਾ ਉੱਤੇ ਕਾਰਵਾਈ ਕੀਤੀ ਜਾਊ ਕਿ ਉਹਦੇ ਪਿਓ ਦੇ ਵੀ ਪਤਾ ਲੱਗਾ ਵੀ ਉਹ ਜਿਹੜਾ ਅਜੇ ਆ ਵਰਕੋ ਉਹਦਾ ਪਿਓ ਪਹਿਲਾਂ ਹੀ ਜਿਹੜਾ ਵਾ ਉਹ ਕਿਸੇ ਮੁਕਦਮੇ 'ਚ ਜੇਲ੍ਹ 'ਚ ਆ ਹੋ ਸਕਦਾ ਵਾ ਕਿ ਪਿਛੋਂ ਉਹਨੇ ਉਹਦੇ ਜੇਲ੍ਹ ਚ ਜਾਣ ਤੋਂ ਬਾਅਦ ਫਾਇਦਾ ਠਾਇਆ ਹੋ ਇਸ ਕਰਦਾ ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ ਇਹਦੇ ਬੱਚੇ ਕ੍ਰਾਈਮ ਵੱਲ ਜਦਾ ਵੱਧ ਰਹੇ ਹੈਗੇ ਇਹਨਾਂ ਵਾਸਤੇ ਕੀ ਕਰੀਏ ਮੇਰੀ ਤੇ ਇਹੀ ਰਿਕਵੈਸਟ ਹੈ ਸਾਰਿਆਂ ਨੂੰ ਵੀ ਇੱਕ ਤਿਹ ਹਥਿਆਰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੇ ਜਾਣ ਦੂਸਰਾ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਆਂ ਹੈਗੀਆਂ ਵਾ ਉਹ ਮਾਪਿਓਂ ਵਾਚ ਕਰੇ ਉਹਨਾਂ ਦੀਆਂ ਯਾਰ ਦੋਸਤ ਜਿਹੜੇ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੇ ਕਿ ਉਹਨਾਂ ਦਾ ਕਿਸੇ ਮਾੜੇ ਬੰਦੇ ਨਾਲ ਕ੍ਰਿਮੀਨਲ ਵਿਅਕਤੀ ਨਾਲ ਯਾਰੀ ਦੋਸਤੀ ਨਹੀਂ ਅੱਜਕੱਲ ਬੱਚੇ ਆਪਣਾ ਟੌਰ ਬਣਾਉਣ ਦੀ ਖਾਤਰ ਬਿਲਾ ਬਿਣਾ ਵਜਾ ਜਿਹੜੀਆਂ ਵਾ ਉਹ ਵੈਪਨਸ ਦੇ ਨਾਲ ਫੋਟੋਆਂ ਪਾ ਦਿੰਦੇ ਆ ਕ੍ਰਿਮੀਨਲ ਦੇ ਨਾਲ ਫੋਟੋਆਂ ਪਾ ਦਿੰਦੇ ਆ ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ ਇਹ ਬੱਚਿਆਂ ਦੇ ਭਵਿੱਖ ਵਾਸਤੇ ਖਤਰਨਾਕ ਆ ਔਰ ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਜਿਹੜਾ ਪੂਰਾ ਖਿਆਲ ਰੱਖਣਾ ਚਾਹੀਦਾ ਵਾ